ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. ਫਿਰੋਜ਼ਪੁਰ ਵਿੱਚ ਐਂਟੀ ਨਾਰਕੋਟਿਕਸ ਟੀਮ ਅਤੇ BSF ਨਾਲ ਇੱਕ ਸਰਚ ਆਪਰੇਸ਼ਨ ਕੀਤਾ ਗਿਆ। 3 ਕਿਲੋਗ੍ਰਾਮ ਹੈਰੋਇਨ ਅਤੇ ਇੱਕ ਡਰੋਨ ਬਰਾਮਦ ਕੀਤਾ ਗਿਆ ਅਤੇ ਦੋ ਨੌਜਵਾਨਾਂ ਵਿਰੁੱਧ ਕਾਰਵਾਈ ਕੀਤੀ ਗਈ। ਦੋਵੇਂ ਨੌਜਵਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨ ਵਿੱਚ ਨਸ਼ਾ ਤਸਕਰਾਂ ਨਾਲ ਗੱਲ ਕਰਦੇ ਸਨ ਅਤੇ ਹੈਰੋਇਨ ਮੰਗਵਾਉਂਦੇ ਸਨ। ਐਂਟੀ ਨਾਰਕੋਟਿਕਸ ਟਾਸਕ ਫੋਰਸ ਫਿਰੋਜ਼ਪੁਰ ਦੇ ਰੇਂਜ ਦੇ ਐਸਪੀ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੱਤੀ। 23 ਤੋਂ 24 ਸਾਲ ਦੀ ਉਮਰ ਵਿੱਚ ਦੋ ਨੌਜਵਾਨ ਪਾਕਿਸਤਾਨ ਤੋਂ ਨਸ਼ਾ ਤਸਕਰ ਭਾਰਤ ਵਿੱਚ ਹੈਰੋਇਨ ਭੇਜਣ ਦੀ ਨਾਪਾਕ ਕੋਸ਼ਿਸ਼ ਕਰਦੇ ਰਹਿੰਦੇ ਸਨ, ਪਰ BSF, Punjab police ਅਤੇ ਭਾਰਤ ਤੋਂ ਨਸ਼ਾ ਤਸਕਰਾਂ ਦੀਆਂ ਨਾਪਾਕ ਗਤੀਵਿਧੀਆਂ ਨੂੰ ਨਾਕਾਮ ਕਰ ਦਿੱਤਾ। ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਵਿੱਚ Anti Narcotics Task Force Firozpur Range ਅਤੇ BSF ਨਾਲ ਸਾਂਝੇ ਆਪਰੇਸ਼ਨ ਵਿੱਚ 3 ਕਿਲੋ 329 ਗ੍ਰਾਮ ਹੈਰੋਇਨ, ਇੱਕ ਡਰੋਨ ਅਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਹੋਰ ਜਾਂਚ ਕੀਤੀ ਜਾ ਰਹੀ ਹੈ। ਇਹ ਜਾਣਕਾਰੀ Anti Narcotics Task Force Firozpur Range ਦੇ ਐਸਪੀ ਗੁਰਪ੍ਰੀਤ ਸਿੰਘ ਅਤੇ BSF ਜਵਾਨਾਂ ਵੱਲੋਂ ਇੱਕ ਸਾਂਝੇ ਪ੍ਰੈਸ ਕਾਨਫਰੰਸ ਦੌਰਾਨ ਕੀਤੀ ਗਈ। Anti Narcotics Task Force Firozpur Range ਦੇ ਐਸਪੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਰਾਤ ਨੂੰ Anti Narcotics Task Force Firozpur Range ਅਤੇ BSF ਖੁਦ ਉਤਾੜ ਮਮਦੋਟ ਦੇ ਇਲਾਕੇ ਵਿੱਚ ਸਰਹੱਦ ਨੇੜੇ ਗਸ਼ਤ ਕਰ ਰਹੇ ਸਨ ਤਾਂ ਸਰਹੱਦ ਨੇੜੇ ਕੁਝ ਹਰਕਤ ਦਿਖਾਈ ਦਿੱਤੀ, ਇਸ ਤੋਂ ਬਾਅਦ Anti Narcotics Task Force Firozpur Range ਅਤੇ BSF ਨੇ ਉਸ ਇਲਾਕੇ ਵਿੱਚ ਸਰਚ ਆਪਰੇਸ਼ਨ ਕੀਤਾ, ਜਿਸ ਵਿੱਚ ਇੱਕ ਵੱਡਾ ਡਰੋਨ ਅਤੇ 2 ਕਿਲੋ 640 ਗ੍ਰਾਮ ਹੈਰੋਇਨ ਫੜੀ ਗਈ। ਇਸ ਤੋਂ ਬਾਅਦ ਜਦੋਂ ANTF Firozpur range ਦੀ ਟੈਕਨੋਲੋਜੀ ਦੀ ਮਦਦ ਨਾਲ ਜਾਂਚ ਕੀਤੀ ਗਈ ਤਾਂ ਫਿਰੋਜ਼ਪੁਰ ਦੇ ਮੱਛੀਵਾੜਾ ਵਿੱਚ ਦੋ ਨੌਜਵਾਨਾਂ ਨੂੰ ਫੜਿਆ ਗਿਆ। ਇਹਨਾਂ ਦੋਵਾਂ ਕੋਲ 699 ਗ੍ਰਾਮ ਹੈਰੋਇਨ ਬਰਾਮਦ ਹੋਈ। ਦੋਵੇਂ ਨੌਜਵਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨਾਂ ਵਿੱਚ ਨਸ਼ਾ ਤਸਕਰਾਂ ਨਾਲ ਗੱਲ ਕਰਦੇ ਸਨ ਅਤੇ ਡਰੋਨ ਰਾਹੀਂ ਹੈਰੋਇਨ ਮੰਗਵਾਉਂਦੇ ਸਨ। ਉਹਨਾਂ ਨੇ ਪਹਿਲਾਂ ਵੀ ਇਹ ਆਰਡਰ ਦਿੱਤਾ ਸੀ। ਉਹਨਾਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਹੋਰ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਸਾਥੀਆਂ ਨੂੰ ਵੀ ਜਲਦੀ ਹੀ ਫੜ ਲਿਆ ਜਾਵੇਗਾ।
ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਚੱਲ ਰਹੀ ਹੈ, ਉਸੇ ਦੀ ਲੜੀ ਵਿੱਚ ANTF ਅਤੇ BSF ਦੇ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਲਗਭਗ 3 ਕਿਲੋ 400 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਸ ਦੇ ਵਿੱਚ ਡਿਟੇਲ ਇਸ ਤਰ੍ਹਾਂ ਹੈ ਕਿ ਮਿਤੀ 5/3/2025 ਨੂੰ ਇਹਦੀ ਦਰਮਿਆਨੀ ਰਾਤ BSF ਅਤੇ ANTF ਦੇ ਵੱਲੋਂ ਪੈਟਰੋਲਿੰਗ ਕੀਤੀ ਜਾ ਰਹੀ ਸੀ ਪਿੰਡ ਖੁੰਦੜ ਉਤਾੜ ਮਮਦੋਟ ਦਾ ਏਰੀਆ, ਤੇ ਉਹਦੇ ਵਿੱਚ ਕੁਝ ਮੂਵਮੈਂਟਸ ਜਿਹੜੀਆਂ ਉਹ ਸ਼ੱਕੀ ਮੂਵਮੈਂਟਸ ਜਿਹੜੀਆਂ ਉਹ ਨੋਟ ਹੋਈਆਂ, ਤੇ ਉਸੇ ਦੇ ਚੱਲਦਿਆਂ ਜਿਹੜੀ ਇਹ ਸਾਰੀ ਰਾਤ ਜਿਹੜਾ ਹੈ ਸਰਚ ਆਪਰੇਸ਼ਨ ਚੱਲਦਾ ਰਿਹਾ। ਤੇ ਮਾਰਨਿੰਗ ਜਦੋਂ ਇਹਦੇ ਵਿੱਚ BSF ਤੇ ANTF ਨੂੰ ਇੱਕ ਵੱਡੇ ਪੇਲੋਡ, ਹੈਵੀ ਪੇਲੋਡ ਵਾਲਾ ਇੱਕ ਡਰੋਨ ਅਤੇ 2.700 ਗ੍ਰਾਮ ਦੇ ਕਰੀਬ ਜਿਹੜੀ ਇੱਕ ਹੈਰੋਇਨ ਜਿਹੜੀ ਆ ਉੱਥੋਂ ਡਿੱਗੀ ਹੋਈ ਮਿਲੀ। ਜੋ ਇਸ ਕੇਸ ਨੂੰ ਟੈਕਨੀਕਲੀ ਜਿਹੜਾ ਉਹ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਟਰੇਸ ਕਰਨ ਦੀ ਜਿਹੜੀ ਆ ANTF ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ। ਉਸੇ ਦੇ ਕੋਸ਼ਿਸ਼ ਦੇ ਚੱਲਦਿਆਂ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਦਾ ਨਾਮ ਹੈ ਜੋਗਿੰਦਰ ਸਿੰਘ ਅਤੇ ਦੂਸਰੇ ਦਾ ਨਾਮ ਹੈ ਜੱਜ ਸਿੰਘ। ਦੋਨੋਂ ਪਿੰਡ ਮਾਛੀਵਾੜਾ, ਸਦਰ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਇਹਨਾਂ ਦੇ ਕੋਲੋਂ 700 ਗ੍ਰਾਮ ਹੈਰੋਇਨ ਜਿਹੜੀ ਆ ਹੋਰ ਰਿਕਵਰ ਕੀਤੀ ਗਈ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਇੱਕ ਕੇਸ ਜਦੋਂ ਡਰੋਨ ਦੀ ਰਿਕਵਰੀ ਹੋਈ ਹੈ, ਉਦੋਂ ਅਸੀਂ FIR number 65 ਮਿਤੀ 7/3/2025 NDPS act ਅਤੇ ਏਅਰਕ੍ਰਾਫਟ ਐਕਟ ਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਦੁਬਾਰਾ ਜਦੋਂ 700 ਗ੍ਰਾਮ ਹੈਰੋਇਨ ਰਿਕਵਰ ਹੋਈ ਤਾਂ 67 ਨੰਬਰ FIR ਜਿਹੜੀ NDPS act ਤਹਿਤ ਹੀ ANTF ਥਾਣਾ ਮੋਹਾਲੀ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਜੋ ਇਹ ਦੋਨੋਂ ਦੋਸ਼ੀ ਜਿਹੜੇ, ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਆਈ ਹੈ ਕਿ ਇਹ ਦੋਨੋਂ ਦੋਸ਼ੀ ਜਿਹੜੇ ਆ ਪਿਛਲੇ 1-2 ਮਹੀਨਿਆਂ ਤੋਂ ਪਾਕਿਸਤਾਨ ਦੇ ਸਮਗਲਰਸ ਦੇ ਕੰਟੈਕਟ ਵਿੱਚ ਸੀ ਤੇ ਇਹਨਾਂ ਨੇ 5-6 ਵਾਰ ਜਿਹੜੇ ਇਹ ਪਹਿਲਾਂ ਇਹ ਹੈਰੋਇਨ ਜਿਹੜੀ ਆ ਉਹ ਮੰਗਵਾ ਚੁੱਕੇ ਨੇ ਤੇ ਇਹਨਾਂ ਦੇ ਕੁਝ ਹੋਰ ਵੀ ਸਾਥੀ ਇਹਨਾਂ ਦੇ ਨਾਂ ਰਿਵੀਲ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਜਿਹੜਾ ਜਲਦੀ ਗ੍ਰਿਫਤਾਰ ਕਰ ਲਾਂਗੇ। ਸੋ ਇਹਨਾਂ ਵੱਲੋਂ ਜਿਹੜੀ ਭਾਰੀ ਮਾਤਰਾ ਵਿੱਚ ਹੈਰੋਇਨ ਮੰਗਵਾਉਣ ਦਾ ਕੰਮ ਸੀ, ਅਸੀਂ ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ, ਇਹ ਇੱਕ ਸਾਡੇ ਵਾਸਤੇ ਇੱਕ ਵੱਡੀ ਸਫਲਤਾ ਹੈ ਤੇ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਅੱਛੀ ਸਫਲਤਾ ਹੈ।
ਸਰ, ਇਹ ਜਿਹੜੀ ਹੈਰੋਇਨ ਹੈ ਕਿੱਥੇ ਦੇ ਰਹੇ ਸੀ?
ਬਿਲਕੁਲ ਜੀ, ਜਿੱਥੇ ਸਪਲਾਈ ਦੇ ਰਹੇ ਸੀ, ਇਹ ਕੱਲ੍ਹ ਹੀ ਗ੍ਰਿਫਤਾਰ ਹੋਇਆ, ਉਹ ਵੀ ਜਿਹੜਾ ਉਹਨਾਂ ਨੂੰ ਵੀ ਉਹਦੇ ਤੇ ਵੀ ਇਨਵੈਸਟੀਗੇਸ਼ਨ ਤੇ ਵਰਕ ਕੀਤਾ ਜਾ ਰਿਹਾ।
ਤਾਂ ਇਹ ਜਿਹੜੀ ਹੋ ਰਹੀ ਸੀ, ਜਿਹੜੇ ਨੰਬਰ ਪਾਕਿਸਤਾਨ ਦੇ ਨਾਲ ਜੇ ਸਮਗਲਰ ਸੀਗੇ, ਉਹ ਕਿਵੇਂ ਸਰ?
ਹਾਂਜੀ, ਇਹ ਕੋਈ ਇਦਾਂ ਹੀ ਵਰਚੁਅਲ ਨੰਬਰ, WhatsApp number, ਇਹ ਇਹਨਾਂ ਦਾ ਹੀ ਉਪਯੋਗ ਕਰਕੇ ਜਿਹੜਾ ਗੱਲ ਕਰਦੇ ਸੀ। ਕੱਲ੍ਹ ਇਹਨਾਂ ਦੀ ਅਰੈਸਟ ਹੋਈ ਹੈ। ਅਸੀਂ ਸਾਰੇ ਜਿਹੜੇ ਜਿਹਨੂੰ ਕਹਿੰਦੇ ਕਿ ਬੈਕਵਰਡ ਲਿੰਕਸ, ਫਾਰਵਰਡ ਲਿੰਕਸ, ਇਹ ਸਾਰਿਆਂ ਨੂੰ ਟਰੇਸ ਆਊਟ ਕੀਤਾ ਜਾਵੇਗਾ, ਸਾਰਿਆਂ ਨੂੰ ਇਸ ਕੜੀ ਦੇ ਵਿੱਚ ਜੋੜਿਆ ਜਾਏਗਾ।